ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਬਠਿੰਡਾ ਪਹੁੰਚੇ ਨੇ। ਦੱਸ ਦਈਏ ਕਿ ਬਠਿੰਡਾ ਵਿਖੇ ਸੀਨੀਅਰ ਡਿਪਟੀ ਮੇਅਰ ਅਸ਼ੋਕ ਕੁਮਾਰ ਦੇ ਪਰਿਵਾਰ ਦੇ ਨਾਲ ਉਹਨਾਂ ਦੁੱਖ ਸਾਂਝਾ ਕੀਤਾ ਹੈ। ਤਾਂ ਦੱਸ ਦਈਏ ਕਿ ਇਸੇ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਮਾਨ ਸਰਕਾਰ ਨੂੰ ਘੇਰਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਮਾਨ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ। ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਬਠਿੰਡਾ ਪਹੁੰਚਦੇ ਨੇ। ਇਸ ਮੌਕੇ ਉਹਨਾਂ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਅਸ਼ੋਕ ਕੁਮਾਰ ਦੇ ਨਾਲ ਉਹਨਾਂ ਦੀ ਧਰਮ ਪਤਨੀ ਦੇ ਦੇਹਾਂਤ ਤੇ ਦੁੱਖ ਸਾਂਝਾ ਕੀਤਾ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਅਸ਼ੋਕ ਪ੍ਰਧਾਨ ਪਰਿਵਾਰ ਦੀ ਕਾਂਗਰਸ ਦੇ ਲਈ ਬੜੀ ਵੱਡੀ ਦੇਣ ਹੈ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਨੇ। ਤੇ ਇਸ ਮੌਕੇ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੂਬੇ ਦੀ ਮਾਨ ਸਰਕਾਰ ਨੂੰ ਕਰੜੇ ਹੱਥੀਂ ਵੀ ਲਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਮਾਨ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਜੋ ਬਦਲਾਅ 70 ਸਾਲਾਂ ਦੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਮਾਨ ਸਰਕਾਰ ਨੇ 3 ਸਾਲਾਂ ਦੇ ਵਿੱਚ ਲਿਆ ਦਿੱਤਾ ਹੈ। 1,35,000 ਕਰੋੜ ਦਾ ਕਰਜ਼ਾ ਚੜ੍ਹਾ ਦਿੱਤਾ ਹੈ। 5 ਸਾਲਾਂ ਨੂੰ ਸੂਬੇ ਸਿਰ 5,50,000 ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਹੋਵੇਗਾ, ਜਿਸ ਦਾ ਸਬੂਤ ਆਮਦਨ ਨਾਲੋਂ ਵੱਧ ਕਰਜ਼ਾ ਹੋਵੇਗਾ, ਜੋ ਕਿ ਸੂਬੇ ਦੇ ਵਿਕਾਸ ਕਾਰਜ ਜ਼ੀਰੋ ਹੈ। ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਰਕਾਰ ਦੇ ਕੋਲ ਟਰਾਂਸਪੋਰਟ ਵਿਭਾਗ ਦੀਆਂ ਬੱਸਾਂ ਦੇ ਲਈ ਟਾਇਰ ਪਵਾਉਣ ਨੂੰ ਵੀ ਪੈਸੇ ਨਹੀਂ ਹੈ ਤੇ ਤਨਖਾਹਾਂ ਦੇਣ ਦਾ ਤਾਂ ਬੁਰਾ ਹਾਲ ਹੈ। ਪੈਨਸ਼ਨਾਂ ਦਾ ਵਾਧਾ, ਮਹਿਲਾਵਾਂ ਨੂੰ 11-1100 ਰੁਪਏ ਦੇਣ ਦੇ ਲਈ ਕੁਝ ਵੀ ਨਹੀਂ, ਜਿਸ ਤੋਂ ਸਾਬਤ ਹੁੰਦਾ ਹੈ ਕਿ ਸਰਕਾਰ ਸਿਵਾਏ ਇਸ਼ਤਿਹਾਰਾਂ ਤੋਂ ਕੋਈ ਕੰਮ ਨਹੀਂ ਕਰ ਰਹੀ ਹੈ। ਉਹਨਾਂ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਮਾਨ ਸਰਕਾਰ ਤੇ ਸ਼ਬਦੀ ਹਮਲਾ ਬੋਲਿਆ।
ਜੀ, ਸਾਡੇ ਸਾਥੀਆਂ ਦੇ ਦੁੱਖ ਸੁੱਖ ਸੀਗਾ ਜੀ, ਉਸ ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਆਇਆ ਸੀ। ਨਾਲ ਕੁਝ ਆਪਣੇ ਸਾਥੀ ਕੌਂਸਲਰ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਉਹਨਾਂ ਨਾਲ ਸਭ ਨਾਲ ਵਿਚਾਰ ਵਟਾਂਦਰੇ ਹੋਏ ਕਿ ਕਿੱਦਾਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਬਠਿੰਡਾ ਦੇ ਵਿੱਚ ਕੰਮ ਕਰਨਾ ਹੈ। ਔਰ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਲੇਕਿਨ ਬਠਿੰਡਾ ਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਦੁਬਾਰਾ ਫੇਰ ਅਸੀਂ ਝੰਡਾ ਬੁਲੰਦ ਕਰਾਂਗੇ, ਕਿਉਂਕਿ ਜਿਸ ਤਰੀਕੇ ਦੀਆਂ ਸਰਕਾਰ ਦੀਆਂ ਨਾਕਾਮੀਆਂ ਔਰ ਜਿਸ ਪ੍ਰਕਾਰ ਅੱਜ ਪੰਜਾਬ ਦੇ ਲੋਕਾਂ ਦੇ ਹਾਲਾਤ ਬਣੇ, ਮੈਨੂੰ ਲੱਗਦਾ ਹਰ ਇੱਕ ਵਿਅਕਤੀ ਜਿਹੜਾ ਉਹ ਆਮ ਆਦਮੀ ਪਾਰਟੀ ਤੋਂ ਪਰੇਸ਼ਾਨ ਪਰੇਸ਼ਾਨ ਆ ਚੁੱਕਿਆ ਹੈ। ਔਰ ਉਹਨਾਂ ਦਾ ਪੂਰਨ ਵਿਸ਼ਵਾਸ ਹੈ ਕਿ ਕਾਂਗਰਸ ਪਾਰਟੀ ਹੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਹਰ ਸਿਸਟਮ 'ਚ ਫੇਲ ਹੋ ਗਿਆ ਪੰਜਾਬ, ਮੁੱਖ ਮੰਤਰੀ ਪੂਰੇ ਮੁਕੰਮਲ ਤਰੀਕੇ ਦੇ ਨਾਲ ਫੇਲ ਹੋ ਗਏ ਨੇ। ਸੋ ਮੈਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦਿਕ ਜਿਹੜਾ ਸਾਡਾ ਢਾਂਚਾ ਹੈਗਾ, ਆਰਗੇਨਾਈਜੇਸ਼ਨ, ਇਹਨੂੰ ਆਪ ਦੇ ਵਿੱਚ ਇਕਜੁੱਟਤਾ ਕਰਦੇ ਹੋਏ, ਸਮੇਂ-ਸਮੇਂ ਸਿਰ ਉਹਨਾਂ ਨਾਲ ਵਾਰਤਾਲਾਪ ਕਰਦੇ ਹੋਏ ਅਸੀਂ ਹੋਰ ਮਜ਼ਬੂਤੀ ਵੱਲ ਵਧਾਂਗੇ।
ਵੜਿੰਗ ਸਾਹਿਬ, ਆਮ ਆਦਮੀ ਪਾਰਟੀ ਨੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਪ੍ਰਭਾਰੀ ਲਾਇਆ, ਕਿਵੇਂ ਦੇਖਦੇ ਹੋ?
ਸਤਿੰਦਰ ਜੈਨ ਕੇ ਉਹ ਮਨੀਸ਼ ਸਿਸੋਦੀਆ ਕਹਿ ਰਹੇ ਨੇ ਵੀ ਜੋ 75 ਸਾਲਾਂ 'ਚ ਕੰਮ ਨਹੀਂ ਹੋਏ, ਪੰਜਾਬ 'ਚ 3 ਸਾਲਾਂ 'ਚ ਇੰਨੇ ਕੰਮ ਹੋਏ।
ਦੇਖੋ, ਮੈਨੂੰ ਕਿਸੇ ਨੂੰ ਇਤਰਾਜ਼ ਨਹੀਂ ਹੈ ਕਿ ਮਨੀਸ਼ ਸਿਸੋਦੀਆ ਜੀ ਨੂੰ ਇੰਚਾਰਜ ਲਾਇਆ ਹੈ।
ਜਾਂ ਮਿਸਟਰ ਜੈਨ ਨੂੰ ਲਾਇਆ, ਕਿਉਂਕਿ ਸਾਡੀਆਂ ਪਾਰਟੀਆਂ ਵੀ ਇੰਚਾਰਜਸ ਲਾਉਂਦੀਆਂ, ਉਹ ਜਿਹੜੇ ਪੂਰਵ ਮੁੱਖ ਮੰਤਰੀ ਹੁੰਦੇ ਆ ਜਾਂ ਸਟੇਟਾਂ ਦੇ ਆਪਦੇ ਵੱਖ-ਵੱਖ ਸਟੇਟਾਂ ਤੋਂ ਵੱਡੇ ਆਗੂ ਹੁੰਦੇ ਆ, ਉਹਨੂੰ ਲਾਉਂਦੇ। ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਕਿ ਕਿਸੇ ਨੂੰ ਵੀ ਲਾਉਣ, ਮੈਨੂੰ ਤਾਂ ਖਾਸ ਕਰਕੇ। ਦੂਸਰੀ ਗੱਲ, ਜਿਹੜਾ 75 ਸਾਲਾਂ 'ਚ ਨਹੀਂ ਹੋਇਆ ਉਹ ਹੁਣ ਹੋਏਗਾ, ਰਾਕਟ ਦੀ ਸਪੀਡ ਵਾਂਗ ਕੰਮ ਹੋਣਗੇ। ਇਹਦੇ ਤੇ ਮੈਨੂੰ ਉਹਨਾਂ ਦੀ ਗੱਲ ਤੇ ਸ਼ੰਕਾ ਤੇ ਸ਼ੱਕ ਨਜ਼ਰ ਲੱਗ ਆਉਂਦਾ ਹੈ, ਕਿਉਂਕਿ ਜਿਹੜਾ 3 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਲੈ ਕੇ ਆਂਦਾ ਹੈ, ਇਹ ਵਾਕਿਆ ਹੀ ਕਦੇ 75 ਸਾਲ ਪਹਿਲਾਂ ਨਹੀਂ ਸੀ। ਅੱਜ ਐਸੇ ਹਾਲਾਤ ਪੰਜਾਬ ਦੇ ਬਣਾਤੇ, ਤੁਹਾਨੂੰ ਪਤਾ ਹੈ 1,35,000 ਕਰੋੜ ਰੁਪਏ ਦਾ ਕਰਜ਼ਾ ਇਸ ਬਜਟ ਦੇ ਵਿੱਚ 4 ਸਾਲਾਂ ਦੇ ਵਿੱਚ ਲੈ ਲਿਆ ਹੈ। ਔਰ ਕਾਂਗਰਸ ਪਾਰਟੀ ਪਿਛਲੇ 5 ਸਾਲ ਸਭ ਤੋਂ, ਮੈਂ ਸਮਝਦਾ ਕਿ ਜਿਨ੍ਹਾਂ ਤੁਹਾਡੇ ਇੱਥੇ ਇਲਾਕੇ ਦੇ ਜਿਹੜੇ ਪੁਰਾਣੇ ਐਮਐਲਏ ਸੀ, ਜਿਨ੍ਹਾਂ ਨੂੰ ਪੀਪਾ ਮੰਤਰੀ ਕਿਹਾ ਜਾਂਦਾ ਸੀ, ਉਹ ਵੀ 75,000 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਗਿਆ ਸੀ। ਲੇਕਿਨ ਇਹਨਾਂ ਨੇ ਸਾਰੀਆਂ ਹੱਦਾਂ ਬੰਨਾਂ ਪਾਰ ਕਰਤੀਆਂ ਔਰ ਇਹ ਕਰਜ਼ਾ ਤਕਰੀਬਨ ਹੁਣ 4 ਲੱਖ ਕਰੋੜ ਤੋਂ ਵੱਧ ਗਿਆ। ਔਰ ਅਗਰ ਇਸੇ ਤਰ੍ਹਾਂ ਹੀ ਫਿਗਰ ਇਹਨਾਂ ਨੇ ਹਜੇ ਤਾਂ 1000 ਰੁਪਿਆ ਔਰਤਾਂ ਨੂੰ ਦੇਣਾ ਹੈ, 2500 ਰੁਪਇਆ ਪੈਨਸ਼ਨ ਦੇਣੀ ਹੈ ਔਰ ਕੋਈ ਨਵੀਂ ਚੀਜ਼ ਹਜੇ ਪੰਜਾਬ ਦੇ ਵਿੱਚ ਬਣੀ ਨਹੀਂ। ਸੋ ਅਗਰ ਕੋਈ ਚੀਜ਼ ਬਣਾਉਣੀ ਪਈ ਤਾਂ ਜਾਂ ਵਾਅਦੇ ਪੂਰੇ ਕਰਨੇ ਪਏ ਤਾਂ 12,000 ਕਰੋੜ ਰੁਪਏ ਦਾ ਔਰਤਾਂ ਦੇ ਵਾਸਤੇ ਚਾਹੀਦਾ ਸਾਲਾਨਾ, ਜੇ ਤੁਸੀਂ ਉਹਨਾਂ ਨੂੰ ਦੇਣਾ ਹੈ ਤਾਂ। ਸੋ ਮੈਨੂੰ ਲੱਗਦਾ ਪੰਜਾਬ ਤੇ ਕਰਜ਼ਾ ਹੀ ਤਕਰੀਬਨ 5 ਲੱਖ ਕਰੋੜ ਤੋਂ 5.5 ਲੱਖ ਕਰੋੜ ਹੋ ਜਾਣਾ। ਜਿਹਦੇ ਨਾਲ ਕੀ ਹੋਊਗਾ ਕਿ ਜਿੰਨਾ ਸਾਡੀ ਆਮਦਨ ਹੋਏਗੀ ਓਨਾ ਪੰਜਾਬ ਦਾ ਖਰਚਾ ਹੋ ਜਾਏਗਾ। ਨਾ ਤਾਂ ਅਸੀਂ ਨੌਕਰੀ ਦੇ ਪਾਵਾਂਗੇ, ਨਾ ਅਸੀਂ ਟਿਊਬਲਾਈਟ ਮੁਰੰਮਤ ਕਰ ਪਾਵਾਂਗੇ, ਨਾ ਕੋਈ ਸੜਕ ਬਣਾ ਪਾਵਾਂਗੇ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਉਣ ਵਾਲੇ ਪੰਜਾਬ ਦਾ ਕੀ ਹੋਏਗਾ, ਇਹ ਰੱਬ ਜਾਣਦਾ।
ਵੜਿੰਗ ਸਾਹਿਬ, ਜੇ ਗੱਲ ਕਰੀਏ ਪੰਜਾਬ 'ਚ ਇੱਕ ਵਾਰ ਫੇਰ ਜਿਹੜਾ ਐਨਕਾਊਂਟਰ ਕਲਚਰ ਫੇਰ ਚੱਲ ਪਿਆ, ਕਿਵੇਂ ਦੇਖਦੇ ਹੋ?
ਵੀ ਜਿਹੜੇ ਵੀ ਫੜਦੇ ਆ ਉਹਨਾਂ ਦੇ ਲੱਤ ਤੇ ਹੀ ਗੋਲੀਆਂ ਮਾਰ ਕੇ ਉਹਨਾਂ ਨੂੰ ਮੁਕਾਬਲਾ ਦਿਖਾਇਆ ਜਾਂਦਾ।
ਦੇਖੋ ਬਈ, ਮੈਂ ਕਿਸੇ ਵੀ ਜਿਹੜਾ ਮਾੜਾ ਵਿਅਕਤੀ ਹੈ ਉਹਦਾ ਤਾਂ ਮੈਂ ਹਾਮੀ ਨਹੀਂ ਆ ਵੀ ਉਸ ਮਾੜੇ ਵਿਅਕਤੀ ਨਾਲ ਤਾਂ ਪੁਲਿਸ ਨੂੰ ਔਰ ਸਰਕਾਰ ਨੂੰ ਚੰਗੇ ਤਰੀਕੇ ਨਾਲ ਨਜਿੱਠਣਾ ਚਾਹੀਦਾ ਹੈ।
ਬਿਲਕੁਲ।
ਪਰ ਹੁਣ ਪਾਣੀ ਹੱਦ ਬੰਨੇ ਉੱਤੋਂ ਦੀ ਟੱਪ ਗਿਆ। ਸਾਰੇ ਤਾਂ ਪੰਜਾਬ ਤੋਂ ਫਿਰੌਤੀਆਂ ਲੈ ਲਈਆਂ, ਸਾਰਿਆਂ ਨੂੰ ਤਾਂ ਗੈਂਗਸਟਰਾਂ ਦੇ ਫੋਨ ਆ ਗਏ ਆ, ਐਵੇਂ ਇਸ ਤੋਂ ਤੱਕ ਕਿ ਪੋਲੀਟੀਸ਼ੀਅਨ ਨਹੀਂ ਛੱਡੇ ਗਏ। ਹੁਣ ਉਹ ਗੋਲੀ ਲੱਤ 'ਚ ਮਾਰਨ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਇਹ ਜਿਹੜਾ ਡਰਾਮਾ ਵਿਖਾਉਂਦੇ ਆ ਕਿ ਅਸੀਂ ਬਹੁਤ ਸੰਜੀਦਗੀ ਦੇ ਨਾਲ ਲੱਗੇ ਹੋਏ ਹਾਂ, ਮੇਰਾ ਖਿਆਲ ਪੰਜਾਬ ਸਰਕਾਰ ਜਿਹੜੀ ਸਾਡੀ ਸੀ, ਹਾਲਾਂਕਿ ਉਸ ਦੇ ਵਿੱਚ ਵੀ ਅਮਰਿੰਦਰ ਸਿੰਘ ਨੇ ਕੋਈ ਪੂਰਨ ਕੰਮ ਨਹੀਂ ਕਰ ਪਾਈ, ਸਰਕਾਰ ਨੂੰ ਔਰ ਆਪਦੇ ਵਰਕਰਾਂ ਨੂੰ ਖੁਸ਼ ਨਹੀਂ ਕਰ ਪਾਈ, ਲੇਕਿਨ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਉਸ 5 ਸਾਲਾਂ 'ਚ ਨਾ ਤਾਂ ਕੋਈ ਗੈਂਗਸਟਰਵਾਰ ਇਦਾਂ ਚੱਲੀ ਤੇ ਨਾ ਕਿਸੇ ਦੀ ਸਾਨੂੰ ਲੱਤ 'ਚ ਗੋਲੀ ਮਾਰਨੀ ਪਈ।
ਵੜਿੰਗ ਸਾਹਿਬ,
ਅਸੀਂ ਹਾਲਾਂਕਿ ਸਾਡੇ 'ਚ ਕਮੀਆਂ ਸਨ, ਉਹ ਸਰਕਾਰ 'ਚ ਕਮੀਆਂ ਸਨ, ਲੇਕਿਨ ਹੁਣ ਤਾਂ ਸਾਰਾ ਕੁਝ ਤਹਿਸ ਨਹਿਸ, ਕਿਉਂਕਿ ਜਿਹੜੀ ਇਹ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਕੇਵਲ ਤੇ ਕੇਵਲ ਮਸ਼ਹੂਰੀਆਂ ਦੀ ਸਰਕਾਰ ਮੈਂ ਕਿਹਾ ਕਰਦਾ ਸੀ। ਇਹ ਕੇਵਲ ਵਿਖਾਵੇ ਲਈ ਕੰਮ ਕਰਦੀ ਹੈ ਕਿ ਅਸੀਂ ਹੁਣ ਕਰਪਸ਼ਨ ਖਤਮ ਕਰ ਦਿੱਤੀ ਹੈ। ਕਰਪਸ਼ਨ ਉਦੋਂ ਤੱਕ ਖਤਮ ਮੇਰੇ ਕਹਿਣ ਨਾਲ ਜਾਂ ਉਹਨਾਂ ਦੇ ਕਹਿਣ ਨਾਲ ਕਰਪਸ਼ਨ ਨਹੀਂ ਖਤਮ ਹੋਣੀ, ਜਦੋਂ ਕਚਹਿਰੀਆਂ ਦੇ ਵਿੱਚ, ਮੰਡੀਆਂ ਦੇ ਵਿੱਚ, ਪਟਵਾਰੀਆਂ ਸਾਹਿਬਾਨਾਂ ਦੇ ਕੋਲੇ ਆਦਮੀ ਮਹਿਸੂਸ ਕਰਨਗੇ ਕਿ ਅੱਜ ਕਾਰਪੋਰੇਸ਼ਨ ਦੇ ਵਿੱਚ ਮਹਿਸੂਸ ਕਰਨਗੇ ਕਿ ਕਰਪਸ਼ਨ ਖਤਮ ਹੋ ਗਈ ਹੈ, ਤਾਂ ਇਹ ਜਨਤਾ ਨੂੰ ਆਪਣੇ ਆਪ ਪਤਾ ਲੱਗ ਜਾਏਗਾ। ਸੋ ਕੇਵਲ ਜਿਹੜੀਆਂ ਮਸ਼ਹੂਰੀਆਂ ਵਾਲੀ ਸਰਕਾਰ ਹੈ, ਇਸੇ ਕਰਕੇ ਅੱਜ ਦਿੱਲੀ ਦੇ ਅੰਦਰੋਂ ਇਹਨਾਂ ਦਾ 12 ਸਾਲਾਂ ਬਾਅਦ ਉਹ ਜਿਹੜਾ ਟਮਟਮਾ ਸੀ ਉਹ ਪੱਟਿਆ ਗਿਆ। ਕਿਉਂ ਨਹੀਂ ਵਿਸ਼ਵਾਸ ਕੀਤਾ? ਇਹਨਾਂ ਨੇ ਕਿਹਾ ਮੈਂ 2500 ਰੁਪਇਆ ਦੇਊਂਗਾ, ਇਹਨਾਂ ਨੇ ਕਾਗਜ਼ ਭਰਤੇ, ਉਹਨਾਂ ਦੇ ਫਾਰਮ ਭਰ ਲਏ ਦਿੱਲੀ ਦੇ ਬੰਦੇ, ਲੇਕਿਨ ਲੋਕਾਂ ਨੂੰ ਵਿਸ਼ਵਾਸ ਬੇਵਿਸ਼ਵਾਸੀ ਸੀ ਵੀ ਜਿਹੜਾ ਪੰਜਾਬ 'ਚ 1000 ਰੁਪਇਆ ਨਹੀਂ ਦਿੱਤਾ, ਇੱਥੇ 2500 ਕਿਵੇਂ ਦੇਊਗਾ? ਸੋ ਇਸ ਕਰਕੇ ਉੱਥੋਂ ਕੰਮ ਖਿੱਲਰ ਗਿਆ। ਔਰ ਸੱਚ ਜਾਣਿਓ, ਸਾਨੂੰ ਝਾੜੂ ਤੋਂ ਧੇਲਾ ਵੀ ਨਾ ਕੋਈ ਉਮੀਦ ਹੈ, ਨਾ ਕੋਈ ਡਰ ਹੈ।
ਵੜਿੰਗ ਸਰ,
ਜੇ ਸਿੰਗਲ ਡਿਜਿਟ ਆਉਣ ਵਾਲੇ 92 ਚੋਂ 93 ਚੋਂ ਸਿੰਗਲ ਡਿਜਿਟ ਤੇ ਸਰਕਾਰ ਹੋ ਪਾਰਟੀ ਰਹਿ ਜਾਣੀ।
ਵੜਿੰਗ ਸਰ, ਤੁਸੀਂ ਵੀ ਬਾਦਲਾਂ ਦੀਆਂ ਬੱਸਾਂ ਦੇ ਖਿਲਾਫ ਬੜਾ ਐਕਸ਼ਨ ਕੀਤਾ ਤੇ ਹੁਣ ਟਰਾਂਸਪੋਰਟ ਮੰਤਰੀ ਵੀ ਕਹਿੰਦੇ ਆ ਵੀ ਅਸੀਂ ਇੰਨੀਆਂ ਬੰਦ ਕਰ ਦਿਆਂਗੇ ਜਾਂ ਇੰਨੇ ਰੂਟ ਬੰਦ ਕਰਤੇ। ਸੋ ਵਿਧਾਨ ਸਭਾ ਦੇ ਬਾਅਦ ਡਿੰਪੀ ਢਿੱਲੋਂ ਕਹਿ ਰਿਹਾ ਵੀ ਬਾਦਲਾਂ ਦੇ ਰੂਟ ਬਿਲਕੁਲ ਵਾਜਬ ਹੈ, ਵੀ ਮੰਤਰੀ ਸਾਹਿਬ ਨੂੰ ਗਲਤ ਜਾਣਕਾਰੀ ਹੈ।
ਦੇਖੋ ਬਈ, ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਸਰਕਾਰ 'ਚ ਮੁਕੰਮਲ ਤੌਰ ਤੇ ਭੰਬਲ ਭੂਸਾ ਹੈ। ਕਿਹੜੇ ਰੂਟ, ਕਿਉਂਕਿ ਹੁਣ ਮੈਂ ਸਰਕਾਰ 'ਚ ਮੰਤਰੀ ਨਹੀਂ ਹਾਂ, ਕਿਹੜੇ ਰੂਟ ਜਾਇਜ਼ ਹੈ, ਕਿਹੜੇ ਨਜਾਇਜ਼ ਹੈ, ਕਿਹਦੇ ਕੋਲੇ ਫਲੀਟ 'ਚ ਵੱਧ ਬੱਸਾਂ ਹੈ, ਕਿਹਦੇ ਕੋਲੇ ਘੱਟ ਹੈ, ਕਿਹਦੇ ਕੋਲੇ ਇੱਕ ਨੰਬਰ ਤੇ 3 ਚੱਲਦੀਆਂ, ਕਿਹਦੇ ਕੋਲੇ ਇੱਕ ਨੰਬਰ ਤੇ 2 ਚੱਲਦੀਆਂ, ਇਹਦੇ ਬਾਰੇ ਮੈਂ ਹੁਣ ਅੱਜ ਐਵੇਂ ਟਿੱਪਣੀ ਕਰਾਂ, ਇਹ ਤਾਂ ਰੈਵਨਿਊ ਦੱਸ ਸਕਦਾ ਹੈ ਕਿ ਸਾਡੇ ਵੇਲੇ PRTC ਦਾ ਰੈਵਨਿਊ ਕੀ ਸੀਗਾ, ਯਾਨੀ ਕਿ ਆਮਦਨ ਕੀ ਹੋਈ ਤੇ ਹੁਣ ਆਮਦਨ ਕੀ ਹੈ, ਮੰਤਰੀ ਚੰਗਾ ਕੌਣ ਹੈ, ਮਾੜਾ ਕੌਣ ਹੈ, ਇਹ PRTC ਦਾ ਬੱਸ ਦਾ ਡਰਾਈਵਰ ਤੇ ਕੰਡਕਟਰ ਦੱਸ ਸਕਦਾ ਹੈ ਜਾਂ ਉੱਥੋਂ ਦੇ ਲੋਕ ਦੱਸ ਸਕਦੇ ਵੀ ਯਾਰ ਕਿਹੜੇ ਵੇਲੇ ਕੀ ਕੀ ਹੋਇਆ। ਸੋ ਅੱਜ ਮੈਨੂੰ ਇਹ ਹਾਲਾਤ ਹੈ ਕਿ ਬਹੁਤ ਸਾਰੀਆਂ ਨਵੀਆਂ ਬੱਸਾਂ ਦੀਆਂ ਉਹਨਾਂ ਦੇ ਟਾਇਰ ਪਾਉਣ ਨੂੰ ਬੱਸਾਂ ਦੇ ਸਾਡੇ ਕੋਲ ਪੈਸੇ ਨਹੀਂ ਹੈ। ਇਹ ਹਾਲਾਤ ਹੋ ਚੁੱਕੇ ਨੇ। ਸੋ ਟਰਾਂਸਪੋਰਟਰਸ ਜਿਹੜੇ ਨੇ ਉਹ ਦੁਬਾਰੇ ਉਸੇ ਤਰ੍ਹਾਂ ਦੀਆਂ ਮਨਮਰਜ਼ੀਆਂ, ਔਰ ਜੋ ਤੁਸੀਂ ਗੱਲ ਕਹੀ ਹੈ, ਕੋਈ MLA ਕਹਿ ਰਿਹਾ ਮੰਤਰੀ ਨੂੰ ਨਹੀਂ ਪਤਾ, ਮੰਤਰੀ ਕਹਿ ਰਿਹਾ MLA ਨੂੰ ਨਹੀਂ ਸਮਝ। ਸੋ ਇਸੇ ਕਰਕੇ ਤਾਂ ਇਹ ਨਵਾਂ ਬਦਲਾਵ ਹੈ, ਇਹ ਨਵਾਂ ਬਦਲਾਵ ਹੈ, ਇਹ ਬਦਲਦਾ ਪੰਜਾਬ ਹੁਣ ਉਹਨਾਂ ਨੇ ਕਿਹਾ ਹੈ। ਸੋ ਇਸੇ ਕਰਕੇ ਇਸ ਪੰਜਾਬ ਦੇ ਇਹ ਹਾਲਾਤ ਨੇ।
ਵੜਿੰਗ ਸਾਹਿਬ,
ਵੜਿੰਗ ਸਾਹਿਬ, ਕਿਸਾਨਾਂ ਨਾਲ ਪਿਛਲੇ ਕਈ ਦਿਨਾਂ ਵਿੱਚ ਜੋ ਕੁਝ ਹੋਇਆ, ਉਦੋਂ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਬਹੁਤ ਮਾੜੀ ਹੋਇਆ ਕਿਸਾਨ ਦੇ ਨਾਲ, ਕਿਸਾਨਾਂ ਨੂੰ ਸੱਦ ਕੇ ਉਹਦੀ ਪਿੱਠ 'ਚ ਛੁਰਾ ਮਾਰਿਆ ਗਿਆ।
ਲੇਕਿਨ ਜਿਸ ਪ੍ਰਕਾਰ ਦਾ ਸੱਦ ਕੇ ਬੁਲਾ ਕੇ ਤੁਸੀਂ ਕੀਤਾ, ਇਹ ਨਹੀਂ ਹੋਣਾ ਚਾਹੀਦਾ ਸੀ। ਦੂਜੀ ਗੱਲ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਬਾਰਡਰ ਤੇ ਬਿਠਾਇਆ ਕਿਉਂ? ਉਹਨਾਂ ਨੂੰ ਦਿੱਲੀ ਛੱਡ ਕੇ ਆਉਂਦੇ ਬੱਸਾਂ 'ਚ ਬਿਠਾ ਕੇ। ਇਸੇ ਕਰਕੇ ਸਾਡੇ ਲੋਕ ਵਿਚਾਰੇ ਪਰੇਸ਼ਾਨ ਵੀ ਹੋਏ, ਵਪਾਰ ਦਾ ਵੀ ਨੁਕਸਾਨ ਹੋਇਆ। ਤੁਹਾਨੂੰ 1.5 ਸਾਲ ਨਹੀਂ ਪਹਿਲਾਂ ਪਤਾ ਲੱਗਿਆ ਵੀ ਵਪਾਰ ਦਾ ਨੁਕਸਾਨ ਹੋ ਰਿਹਾ? ਮੈਂ ਬਿਲਕੁਲ ਕਹਿ ਰਿਹਾ ਕਿ ਆਵਾਜਾਈ 'ਚ ਆਮ ਜਨਤਾ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੈਂ ਕਿਸਾਨ ਜਥੇਬੰਦੀ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੀ ਇਕਨੋਮੀ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਹਰ ਗੱਲ 'ਚ ਸਾਨੂੰ ਦਖਲ ਨਹੀਂ ਦੇਣਾ ਚਾਹੀਦਾ, ਲੇਕਿਨ ਜਿੱਥੇ ਕਿਸਾਨ ਦੀ ਮੰਗ ਹੈ ਉਹ 100% ਜਾਇਜ਼ ਹੈ। ਉਹ ਕਿਉਂ ਜਾਇਜ਼ ਹੈ? ਕਿਉਂ ਗਰੰਟੀ ਮੰਗ ਰਿਹਾ ਹੈ? ਉਹ ਡਰ ਰਿਹਾ ਹੈ। 23 ਫਸਲਾਂ ਤੇ ਹਿੰਦੁਸਤਾਨ ਦੀ ਸਰਕਾਰ MSP ਦਿੰਦੀ ਹੈ, ਲੇਕਿਨ ਇਹ ਸੱਚ ਹੈ ਕਿ 21 ਫਸਲਾਂ ਨੂੰ ਹਿੰਦੁਸਤਾਨ ਦੀ ਸਰਕਾਰ ਹੱਥ ਨਹੀਂ ਲਾਉਂਦੀ ਸਵਾਏ ਝੋਨੇ ਤੇ ਕਣਕ ਤੋਂ। ਇਸੇ ਕਰਕੇ 4 ਲੱਖ ਤੋਂ ਵੱਧ ਹੈਕਟੇਅਰ ਏਰੀਆ ਜਿਹੜਾ ਨਰਮੇ ਦੇ ਥੱਲੇ ਸੀਗਾ, ਉਹ ਲੋਕਾਂ ਨੇ ਬਜਾਂਦ ਛੱਡਤੀ। ਅੱਜ ਕੇਵਲ 92,000 ਹੈਕਟੇਅਰ ਰਹਿ ਗਿਆ ਹੈ। ਉਹਦਾ ਕਾਰਨ ਇਹ ਹੈ ਕਿ ਉਹਨਾਂ ਦਾ ਜਿਹੜੀ ਕਾਟਨ ਹੈ ਉਹਦੇ ਤੇ ਖਰਚਾ ਜ਼ਿਆਦਾ ਹੋ ਜਾਂਦਾ ਹੈ, ਆਮਦਨ ਘੱਟ ਹੁੰਦੀ ਹੈ, ਉਹ ਛੱਡ ਕੇ ਲਾਉਣਾ, ਸਪਰੇਆਂ ਰੇਹਾਂ ਤੇ ਲੱਗਦਾ। ਸੋ ਇਸ ਕਰਕੇ ਜਿਹੜਾ ਪੰਜਾਬ ਦਾ ਕਿਸਾਨ ਇਹ ਕਦੋਂ ਕਹਿ ਰਿਹਾ ਵੀ ਸਾਡਾ ਝੋਨਾ ਪ੍ਰਾਈਵੇਟ ਨਾ ਖਰੀਦੇ, ਖਰੀਦੋ। ਪੰਜਾਬ ਦਾ ਕਿਸਾਨ ਇਹ ਕਹਿ ਰਿਹਾ ਸਾਡਾ ਝੋਨਾ MSP ਤੋਂ ਜੇ ਕੋਈ ਥੱਲੇ ਖਰੀਦੇ, ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਵਾਰੀ ਮੰਡੀਆਂ 'ਚ 2-200 ਰੁਪਏ ਦੀ ਲੁੱਟ ਹੋਈ ਕਿ ਪੰਜਾਬ ਦੇ ਕਿਸਾਨ ਦੀ। ਇਹ ਜਾਇਜ਼ ਮੰਗ ਹੈ, ਇਹਦੇ ਤੇ ਕੋਈ ਗੱਲ ਹੀ ਨਹੀਂ ਕਰ ਰਿਹਾ। ਸਵਾਮੀਨਾਥਨ ਕਮਿਸ਼ਨ ਦੀ ਗੱਲ ਕਰਨਾ, ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ ਕਿਸ ਤੇ ਸਵਾਮੀਨਾਥਨ ਕਮਿਸ਼ਨ ਅੱਜ ਤੋਂ 21 ਵਰੇ ਪਹਿਲਾਂ ਡਾਕਟਰ ਮਨਮੋਹਨ ਸਿੰਘ ਨੇ ਬਣਾਇਆ ਸੀ। ਕੀ ਕਮਿਸ਼ਨ ਰੈਗੂਲਰ ਨਹੀਂ ਬਣਨਾ ਚਾਹੀਦਾ? ਅੱਜ ਜਿਹੜਾ ਵੀ ਸਰਦਾਰ ਜੀ ਜਿਹਨੂੰ ਪੈਨਸ਼ਨ ਆਉਂਦੀ ਹੈ ਨਾ ਲੱਖ ਰੁਪਇਆ, ਉਹਦੀ 60,000 ਪੈਨਸ਼ਨ ਤਾਂ ਬੈਂਕ ਲੈ ਲੈ ਕੇ ਜਾ ਸਕਦਾ ਹੈ ਜੇ ਉਹ ਬੈਂਕਰਪਸੀ ਫਾਈਲ ਕਰਦੇ ਜਾਂ ਉਹਦੇ ਕੋਲੇ ਡਿਫਾਲਟਰ ਹੋ ਜੇ, ਲੇਕਿਨ 40,000 ਰੁਪਏ ਨਹੀਂ ਲੈ ਕੇ ਜਾ ਸਕਦਾ। ਤੇ ਕਿਸਾਨ ਕੋਲੇ ਜੇ 5 ਕਿੱਲੇ ਉਹਦੇ 5 ਦੇ 5 ਹੀ ਲੈ ਜਾਂਦਾ, ਤੇ ਉਦੋਂ ਬਾਅਦ ਸੁਸਾਈਡ, ਹਰ ਘੰਟੇ ਬਾਅਦ ਕਿਸਾਨ ਸੁਸਾਈਡ ਕਰ ਰਿਹਾ।
ਵੜਿੰਗ ਸਾਹਿਬ, ਨਾਰਾਇਣ ਚੌੜਾ ਨੂੰ ਜ਼ਮਾਨਤ ਮਿਲ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਵੜਿੰਗ ਸਾਹਿਬ, ਜੇ ਗੱਲ ਕਰੀਏ,
ਦੇਖੋ ਬਾਈ, ਜ਼ਮਾਨਤ ਇਹ ਤਾਂ ਹੁਣ ਮਾਨਯੋਗ ਅਦਾਲਤ ਦਾ ਕੰਮ ਹੈ, ਇਹਦੇ ਤੇ ਮੈਂ ਟਿੱਪਾ ਟਿੱਪਣੀ ਨਹੀਂ ਕਰ ਸਕਦਾ। ਪਰ ਮੈਂ ਤਾਂ ਇਹ ਫੇਰ ਇਹ ਗੱਲ ਘੁਮਾ ਕੇ ਫਿਰ ਇਹ ਗੱਲ ਵੱਡੀ ਹੋ ਜਾਣੀ ਹੈ। ਫਿਰ ਮੈਂ ਇਸ ਕਰਕੇ ਜਿਹੜਾ ਵੀ ਕੋਈ ਗੁਨਾਹਗਾਰ ਹੈ, ਹੁਣ ਮੈਂ ਅੱਗੇ ਕਹਿੰਦੇ ਕੁਝ ਲੋਕ ਬੰਦੀ ਸਿੱਖਾਂ ਦੀ ਵੀ ਗੱਲ ਕਰਦੇ ਆ, ਮੈਂ ਕਿਸੇ ਦੇ ਖਿਲਾਫ ਨਹੀਂ ਹੈ। ਹੁਣ ਇਹ ਵੀ ਤਾਂ ਕਿਸੇ ਨੂੰ ਛੱਡਣ ਛਡਾਉਣ ਦੀ ਗੱਲ ਹੋ ਜਾਂਦੀ ਹੈ ਵੀ ਇਹਨਾਂ ਨੂੰ ਪਹਿਲਾਂ ਛੱਡ ਦਿਓ ਜਾਂ ਬਾਅਦ ਛੱਡ ਦਿਓ।
ਵੜਿੰਗ ਸਾਹਿਬ ਜੇ ਗੱਲ
ਹੁਣ ਨਾਰਾਇਣ ਚੌੜਾ ਜੇ ਇਹ ਸੁਖਬੀਰ ਸਿੰਘ ਦੇ ਗੋਲੀ ਮਾਰ ਦਿੰਦਾ ਤੇ ਫਿਰ ਕੀ ਹੋਣਾ ਸੀਗਾ ਜੇ ਮਰ ਜਾਂਦਾ?
ਨਹੀਂ, ਇੱਕ ਇੱਕ ਵੜਿੰਗ ਸਾਹਿਬ ਜੇ ਵੜਿੰਗ ਸਾਹਿਬ ਜੇ
ਬਟ ਹਾਂ, ਉਹ ਅਦਾਲਤ ਦਾ, ਮਾਨਯੋਗ ਅਦਾਲਤ ਦਾ ਕੰਮ ਹੈ, ਉਹ ਉਹਨਾਂ ਨੇ ਦੇਖਿਆ।
ਵੜਿੰਗ ਸਾਹਿਬ, ਜੇ ਗੱਲ ਕਰੀਏ, ਪੰਜਾਬ ਸਰਕਾਰ ਨਸ਼ੇ ਦੇ ਸੁਦਾਗਰਾਂ ਖਿਲਾਫ ਬੁਲਡੋਜ਼ਰ ਐਕਸ਼ਨ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਯਾਰ ਕਿੱਥੇ ਕਰ ਰਹੀ ਹੈ? ਤੁਸੀਂ ਵਾਰੀ-ਵਾਰੀ ਇਸ ਗੱਲ ਦਾ ਪ੍ਰਚਾਰ ਕਰ ਰਹੇ ਹੋ। ਮੈਂ ਜਦੋਂ ਪੁਲਿਸ ਨੂੰ ਪੁੱਛਦਾ ਹੈ ਵੀ ਯਾਰ ਕਿਹੜਾ ਘਾਟਾ ਹੈ, ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਨਹੀਂ ਢਾਹ ਰਹੇ, ਡੀਸੀ ਢਾਹ ਰਿਹਾ। ਫਿਰ ਮੈਂ ਡੀਸੀ ਨੂੰ ਪੁੱਛਿਆ, ਦੱਸ ਬਈ ਤੂੰ ਕਿਹੜੇ ਨਸ਼ੇ ਵਪਾਰੀ ਦਾ ਘਾਟਾ ਹੈ? ਉਹ ਕਹਿੰਦਾ ਜੀ ਮੈਂ ਕਿਸੇ ਦਾ ਨਹੀਂ ਢਾਹ ਰਿਹਾ, ਮੈਂ ਤਾਂ ਜਿਹੜਾ ਨਜਾਇਜ਼ ਕਬਜ਼ਾ ਹੈ ਜਾਂ ਨਜਾਇਜ਼ ਛਤਾ ਹੈ ਉਹ ਢਾਹ ਰਿਹਾ।
ਆਪਦੇ ਇਹੀ ਫੇਰ ਬੇਵਕੂਫ ਬਣਾ ਰਹੀ ਹੈ ਸਰਕਾਰ। ਆਪਦੇ ਜਾਣੇ ਤਾਂ ਸਰਕਾਰ ਕਹਿ ਰਹੀ ਹੈ ਕਿ ਮੈਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ। ਪੁਲਿਸ ਕਹਿ ਰਹੀ ਹੈ ਅਸੀਂ ਢਾਹ ਰਹੇ, ਸਿਵਲ ਅਧਿਕਾਰੀ ਢਾਹ ਰਹੇ। ਉਹ ਕਹਿ ਰਹੇ ਕਿ ਨਹੀਂ ਬਈ, ਸਾਡੇ ਕੋਲੇ ਅਸੀਂ ਢਾਹ ਰਹੇ ਜਿਨ੍ਹਾਂ ਨੇ ਮਾੜਾ ਮੋਟਾ ਅੱਗੋਂ ਨਜਾਇਜ਼ ਗਲਤ ਪਾਇਆ ਹੋਇਆ।
ਗਲਤ ਨਜਾਇਜ਼ ਉਸਾਰੀ।
ਕੋਈ ਨਹੀਂ ਕਹਿ ਰਿਹਾ ਨਸ਼ਾ ਤਸਕਰਾਂ ਦੇ।
ਇਸ ਬਾਰੇ ਤਾਂ ਸੁਪਰੀਮ ਕੋਰਟ ਵੀ ਕਹਿ
ਜਨਤਾ ਨੂੰ ਬੇਵਕੂਫ ਬਣਾਇਆ ਜਾ ਰਿਹਾ ਕਿ ਬਈ ਅਸੀਂ ਨਸ਼ੇ ਦੇ ਪਿੱਛੇ ਰੋਕਥਾਮ 'ਚ ਲੱਗੇ ਹੋਏ।
ਸੁਪਰੀਮ ਕੋਰਟ ਵੀ ਕੀਤਾ।
ਮੈਨੂੰ ਕੋਈ ਇਤਰਾਜ਼ ਨਹੀਂ ਜੇ ਕਿਸੇ ਨਸ਼ਾ ਵੇਚਣ ਵਾਲੇ ਵਪਾਰੀ ਦਾ ਘਰ ਢਾਉਣੇ ਆ, ਰਾਜੇ ਵੜਿੰਗ ਨੂੰ ਕੋਈ ਇਤਰਾਜ਼ ਨਹੀਂ। ਤਿੰਨ ਮੁੰਡੇ ਕੱਲ ਗਿੱਦੜਬਾਹਾ 'ਚ ਓਵਰਡੋਜ਼ ਨਾਲ ਮਰ ਗਏ। ਐਦਾਂ ਨਸ਼ਾ ਨਹੀਂ ਖਤਮ ਹੋਣਾ। ਕੇਵਲ ਕਹਾਣੀ ਬਣਾਉਣ ਨਾਲ ਵੀ ਛੇਤੀ ਛੇਤੀ ਪੰਜ ਚਾਰ ਜੇ ਘਰ ਜੇ ਢਾਹ ਕੇ ਅਸੀਂ ਕਹਾਂਗੇ ਘਰ ਹੀ ਢਾਹ ਤੇ, ਪਤਾ ਨਹੀਂ ਕੀ ਢਾਤਾ। ਫਿਰ ਵੱਡੇ ਵਪਾਰੀ।
ਪੁਲਿਸ ਦੀ
ਇਹੀ ਤਾਂ ਗੱਲ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਹੈ।
ਵੜਿੰਗ ਸਾਹਿਬ, ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਪੁਲਿਸ ਦੀ ਕਾਰਗੁਜ਼ਾਰੀ ਹੋਵੇ ਤਾਂ ਮੈਂ ਵੇਖਾਂ ਕੀ ਵੇਖਿਆ।
ਅੱਛਾ, ਇਹਨਾਂ ਦੇ
ਹੁਣ ਇੱਕ ਨਵਾਂ ਕੰਮ ਬਣਾ ਲਿਆ ਇਹਨਾਂ ਨੇ, ਤੈਨੂੰ ਪਤਾ ਕੀ ਹੋਇਆ ਨਸ਼ੇ ਦਾ?
ਦੱਸ ਦਿਓ ਸਰ।
ਪੁਲਿਸ ਦਾ ਇਸ ਕੰਮ ਤੇ ਲਾਤੀ ਹੈ। ਉਹ ਇਹ ਬਣਾ ਲਿਆ ਕਿ ਅਸੀਂ WhatsApp number ਜਾਰੀ ਕਰਤਾ ਇਹਨਾਂ ਨੇ, ਪਤਾ ਤੁਹਾਨੂੰ?
ਹਾਂਜੀ।
ਤੁਹਾਡੇ ਘਰੇ ਪੁਲਿਸ ਆਈ ਲਓ।
ਮੈਸੇਜ ਆਉਂਦਾ ਜੀ।
ਹੁਣ ਪੁੱਛੋ ਕਿਵੇਂ, ਤੁਹਾਡੇ ਕਿਉਂ ਆਊਗੀ? ਮੈਨੂੰ ਹੁਣੇ ਹੁਣੇ ਫੋਨ ਆਇਆ ਸੀ, ਪਿੱਛੇ ਵੀ ਦੱਸ ਕੇ ਆਇਆ ਕਿ ਕਿਸੇ ਸਰਪੰਚ ਸਾਡੇ ਦੇ ਘਰੇ ਪੁਲਿਸ ਪੈ ਗਈ। ਉਹ ਕਹਿੰਦੇ ਆਪਦੇ ਮੁੰਡੇ ਨੂੰ ਮਿਲਾ, ਪੇਸ਼ ਕਰ। ਘਰ ਵਾਲੀ ਘਬਰਾ ਗਈ, ਸਰਪੰਚ ਹੈ ਨਹੀਂ ਸੀ। ਉਹ ਡਰ ਗਏ, ਪਰੇਸ਼ਾਨ। ਮੈਨੂੰ ਫੋਨ ਆਇਆ ਜੀ ਪੁਲਿਸ ਭਾਲਦੀ ਫਿਰਦੀ ਹੈ, ਹੁਣੇ ਪੇਸ਼ ਕਰ। ਮੈਂ ਪੁਲਿਸ, ਸਾਡੇ ਮੁੰਡੇ ਦਾ ਕੀ ਗੱਲ ਹੈ, ਕੋਈ ਗੱਲ ਨਹੀਂ ਬਾਤ ਨਹੀਂ। ਮੈਂ ਪੁਲਿਸ ਨੂੰ ਪੁੱਛਿਆ ਕਿਵੇਂ ਗਏ ਸੀ? ਕਹਿੰਦੇ WhatsApp ਤੇ ਸਾਨੂੰ ਕਿਸੇ ਨੇ ਇਤਲਾਹ ਦਿੱਤੀ ਸੀ ਵੀ ਸਰਪੰਚ ਦਾ ਮੁੰਡਾ ਨਸ਼ਾ ਕਰਦਾ। ਉਹ ਕਹਿੰਦਾ ਮੇਰਾ ਮੁੰਡਾ ਸਹੁੰ ਪਵਾ ਲਓ ਨਸ਼ਾ ਨਹੀਂ ਕਰਦਾ। ਉਹ ਫਿਰ ਵੇਖਿਆ ਵੀ ਨੰਬਰ ਕਿਹਨੇ ਸ਼ਿਕਾਇਤ ਕੀਤੀ ਸੀ। ਉਹ ਕਹਿੰਦਾ ਜਿਹੜਾ ਉਹਦਾ ਵਿਰੋਧੀ ਪਿੰਡ ਦਾ ਦੂਜਾ ਸਰਪੰਚ ਇਲੈਕਸ਼ਨ ਲੜਿਆ ਸੀ, ਉਹਨੇ ਸ਼ਿਕਾਇਤ ਕਰਤੀ।
ਉਹ ਨਹੀਂ,
ਹੁਣ ਪੁਲਿਸ ਇਸ ਕੰਮ ਤੇ ਹੋ ਜੂਗੀ ਵੀ ਸ਼ਿਕਾਇਤ ਦੂਜਾ ਕਰਦਾ ਗੁਰੂ, ਮਤਲਬ ਕਿ ਇਸ ਤਰ੍ਹਾਂ ਨਸ਼ਾ ਖਤਮ ਹੁੰਦਾ।
ਨਿੱਜੀ ਖੁੰਦਕਾਂ।
ਸੋ ਮੇਰੇ ਕਹਿਣ ਦਾ ਮਤਲਬ ਪੰਜਾਬ ਦਾ ਮੁਕੰਮਲ ਤੌਰ ਤੇ ਸੱਤਿਆਨਾਸ਼ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਤਾ।
27 ਦਾ ਕੀ ਭਵਿੱਖ ਹੈ ਜੀ? 27 ਚ ਆਵਾਂਗੇ ਜੀ,
ਯਾਰ ਹੁਣ ਮੈਂ ਤਾਂ ਸਾਨੂੰ ਪੁੱਛੇਗਾ ਤਾਂ
ਬਤੌਰ ਸੀਐਮ ਆਵਾਂਗੇ?
ਕਿਉਂਕਿ ਕੇਜਰੀਵਾਲ ਕਹਿ ਰਹੇ ਨੇ।
ਸਾਨੂੰ ਨੋ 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 ਨੋ, ਇਹ ਵੀ ਤੁਹਾਡੀ ਗਲਤ, ਇਹ ਵੀ ਮਿੱਥ।
ਨਹੀਂ, ਸੀਐਮ ਬਣ ਕੇ ਆਵਾਂਗੇ ਹੁਣ ਆਪਾਂ
ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਕੁਝ ਨਿੱਜੀ ਚੈਨਲ ਜਿਨ੍ਹਾਂ ਨੂੰ ਬੇਤਹਾਸ਼ਾ ਮਦਦ ਕੀਤੀ ਜਾਂਦੀ ਹੈ, ਉਹ ਇਹ ਪ੍ਰੋਪੋਗੰਡਾ ਫੈਲਾ ਰਹੇ ਆ ਵੀ ਕਾਂਗਰਸ ਪਾਰਟੀ ਵੀ, ਜਿਵੇਂ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚ ਆਵਾਂਗੇ, ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ ਚ। ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸਹੁੰ ਚੱਕੇਗਾ, ਮੰਤਰੀ ਸਹੁੰ ਚੱਕਣਗੇ, ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਰਹੀ ਹੈ। ਪਹਿਲੀ ਗੱਲ। ਦੂਜੀ ਗੱਲ, ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੰਡਾ ਹੈ ਕਿ ਇੱਥੇ ਦੇ 5-6 ਉਮੀਦਵਾਰ ਹੈ।
ਜੀ।
ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ? ਨਹੀਂ ਤਾਂ ਮੈਂ ਚੰਨੀ ਨੇ ਕਿਹਾ, ਸੁਖਜਿੰਦਰ ਰੰਧਾਵੇ ਨੇ ਕਿਹਾ, ਤੇ ਮੈਂ ਤਾਂ ਸਤਿ ਸ੍ਰੀ ਅਕਾਲ ਹੀ ਕਰਤੀ।
ਨਹੀਂ ਤੇ ਫਿਰ ਪੰਜੇ ਕੈਂਡੀਡੇਟ।
ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ।
ਬਿਲਕੁਲ
ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦਾ, ਉਹ ਜਿਹਨੂੰ ਮਰਜ਼ੀ ਬਣਾ।
ਅੱਛਾ, ਕੇਜਰੀਵਾਲ ਤਾਂ ਕਹਿ ਰਹੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣਗੇ ਤੇ 2 ਸਾਲ ਤਾਂ ਹੈਗੀ।
ਠੀਕ ਹੈ ਸਰ।
ਹਾਂ, ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਗਵਾਂਢ 'ਚ ਵੀ ਅਸੀਂ 25 ਸਾਲ ਹੋਵਾਂਗੇ। ਸੋ ਕਹਿਣ ਨਾਲ ਨਹੀਂ ਕੁਝ।